ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ, ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆਓ, ਦੋ ਟਾਈਮ ਚੁਆਈ ਕਰੋ, ਤਸੱਲੀ ਕਰੋ ਤੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਵਧੀਆ ਵਧੀਆ ਭਾਜੀ, ਘੰਟਾ ਡੇਢ ਘੰਟਾ ਹੀ ਲੱਗਦਾ, ਤੁਹਾਨੂੰ ਪਤਾ ਡੰਗਰ ਵੇਚਣ ਨੂੰ ਤੇ।
ਠੀਕ ਹੈ।
ਹਾਂਜੀ, ਲੱਭਣਾ ਲੱਭ ਕੇ ਲਿਆਉਣਾ ਥੋੜਾ ਜਿਹਾ ਔਖਾ ਹੈ, ਵੇਚਣਾ ਤੇ ਸੌਖਾ ਹੈ।
ਆ ਜਦੋਂ ਰੇਟ ਠੀਕ ਹੈ ਜੀ, ਠੀਕ।
ਹਾਂਜੀ,
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੋ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਭਾਜੀ।
ਠੀਕ ਹੈ,
ਹਾਂਜੀ, ਬਾਕੀ ਏਅਰਪੋਰਟ ਦੇ ਨਾਲ ਹੀ ਭਾਜੀ ਇੱਕ ਕਿਲੋਮੀਟਰ ਪਿੰਡ ਆਪਣਾ।
ਬਿਲਕੁਲ ਏਅਰਪੋਰਟ ਬਿਲਕੁਲ ਨਾਲ ਹੀ ਆ ਹਨਾ ਆਪਣਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਅੱਜ ਹੈਗੀਆਂ ਵਾ ਤਿੰਨ ਮੱਝਾਂ ਤੇ ਇੱਕ ਗਾਂ।
ਇੱਕ ਵੈੜ ਜੇ। ਹਾਂਜੀ
ਤੇ ਚਲੋ ਫਿਰ ਗਾਂ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ।
ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹਨੇ ਭਾਜੀ ਦੂਜਾ ਸੂਆ ਸੂਣਾ ਜੇ, ਦਸ ਤਰੀਕ ਨੂੰ ਇਹਨੂੰ ਭਾਜੀ ਅੱਠ ਮਹੀਨੇ ਪੂਰੇ ਹੋਣੇ।
ਤੇ ਕਿੰਨੇ?
ਇਹ ਘਰ ਵਾਲਿਆਂ ਤਰੀਕ ਲਿਖੀ, ਆਪਣੇ ਸੱਜਣ ਮਿੱਤਰ ਕੋ ਵੈੜ ਆਈ ਆ।
ਅੱਛਾ,
ਹਾਂਜੀ, ਆਪ ਬਾਹਰ ਚਲ ਗਿਆ ਉਹ ਤੇ ਮੇਰੇ ਵੱਲ ਬੰਨ ਕੇ ਆਂਦਾ ਵੇਚਦੇ ਹਰਮਨ।
ਮਤਲਬ ਕਿ ਅਜੇ ਡੇਢ ਦੋ ਮਹੀਨੇ ਖੜਦੀ ਆ।
ਹਾਂਜੀ ਹਾਂਜੀ ਹਾਂਜੀ, ਮਹੀਨਾ ਡੇਢ ਮਹੀਨਾ ਖੜਦੀ ਏ, ਦੋ ਹੀ ਲਾ ਕੇ ਭਲਾ ਕੋਈ ਵੀਰ ਚੈੱਕ ਕਰਾ ਕੇ ਲੈ ਜੇ, ਉਹਨਾਂ ਤਰੀਕ ਲਿਖੀ, ਦਿਨ ਜਿਹੜੇ ਦੱਸਾਂਗੇ ਉਹ ਸਹੀ ਨਿਕਲਣਗੇ।
ਦੋ ਮਹੀਨੇ ਦੋ ਮਹੀਨੇ ਦੇ ਲਾਗੇ ਬੰਨੇ ਨੇ ਖੜਨੀ ਹੈ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਤੇ ਦੁੱਧ ਵੀ ਭਾਜੀ ਦਿੰਦੀ ਏ, ਪੰਜ ਚਾਰ ਲੀਟਰ ਦੋਵੇਂ ਟਾਈਮ ਦਿੰਦੀ ਏ।
ਕਿੰਨਾ ਦਿੰਦੀ ਦੁੱਧ? ਤੋਕੜ ਗੱਭਣ ਹੈਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਦੁੱਧ ਸੱਜਰ ਨੇ ਇਹਨੇ ਚੰਗਾ ਕੱਢਿਆ ਹੋਣਾ, ਥੱਲਿਆਂ ਵੀ ਚੰਗਾ।
ਸੱਜਰ ਭਾਜੀ ਪਹਿਲੇ ਸੂਏ ਵੀਹ ਲੀਟਰ ਦੁੱਧ ਕਰਦੀ ਰਹੀ ਹੈ ਰਮਾਨ ਨਾਲ।
ਅੱਛਾ, ਪਹਿਲੇ ਸੂਏ ਜਿਹੜਾ ਕਹਿੰਦੇ ਕਿ ਇਹਨੇ ਵੀਹ ਲੀਟਰ ਦੁੱਧ ਕੱਢਿਆ, ਹੁਣ ਦੂਸਰਾ ਸੂਆ ਜਿਹੜਾ ਇਹਨੇ ਸੂਣਾ।
ਹਾਂਜੀ, ਐਤਕੀ ਤੇਈ ਚੌਵੀ ਕਿਲੋ ਦੁੱਧ ਚਵਾਊ। ਫੇਰ ਤੋਰਦੀ ਆ ਭਾਜੀ।
ਤੋਰ ਦੋ ਇੱਕ ਵਾਰੀ ਉੱਧਰ ਨੂੰ। ਆਹ ਦੇਖ ਸਕਦੇ ਜੀ।
ਸੋਨਾ ਭਾਜੀ ਨੇ ਆ ਪੂਰੇ ਟਿਕਾਣੇ ਤੇ ਜਾ ਕੇ ਹੀ ਸਟਾਲੇ ਸਟੁੱਲੇ ਹੋਏ ਹੋਣੇ ਉਦੋਂ ਪੂਰੇ।
ਠੀਕ ਆ।
ਹਾਂਜੀ, ਐਤਕੀ ਭਾਜੀ ਤੇਈ ਚੌਵੀ ਕਿਲੋ ਦੁੱਧ ਰਮਾਨ ਨਾਲ ਚਵਾਊ ਐ।
ਤਿਆਰ ਕੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ? ਤੇ ਬਾਕੀ ਇਹ ਆ ਵੀ ਕੱਦ ਕਾਠ 'ਚ ਚੰਗੀ ਉੱਚੀ ਆ
ਹਾਂਜੀ, ਵੱਡੀ ਵੈੜ ਆ ਭਾਜੀ।
ਤੇ ਸੋਹਣੇ ਰੰਗ ਰੂਪ ਵਾਲੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ ਜਾਇਜ਼ ਹੀ ਕਰੀਏ, ਹੁਣ ਸਾਂਭ ਛੱਡ ਕੇ ਦੇ ਦਈਏ। ਜਿਹੜੇ ਵੀਰ ਨੇ ਮਹੀਨਾ ਡੇਢ ਮਹੀਨਾ ਸਾਂਭਣੀ ਆ ਨਾ, ਸਾਂਭ ਪੰਦਰਾਂ ਵੀਹ ਹਜ਼ਾਰ ਰੁਪਿਆ ਭਾਜੀ ਛੱਡੂਗੀ ਵੈੜ, ਭਲਾ ਕੋਈ ਵੀਰ ਵੇਚਣ ਵਾਲਾ ਲੈ ਜੀ।
ਹਾਂਜੀ, ਠੀਕ ਹੈ।
ਹਾਂਜੀ, ਵੇਖ ਲਓ ਤਿਆਰ ਹੋਈ ਵੈੜ ਤੇ ਭਾਜੀ ਪੈਂਹਠ ਹਜ਼ਾਰ ਦੀ ਹੈ, ਹੁਣ ਪੰਤਾਲੀ ਦੀ ਦੇ ਦਈਏ,
ਕਿੰਨੇ ਦੀ ਦੇ ਦਈਏ? ਹਾਂਜੀ, ਹੋਰ ਕਰ ਦਈਏ ਵਿੱਚ ਮਾਨਤਾ ਨੂੰ,
ਚਾਲੀ ਦੀ ਦੇ ਦਈਏ
ਤੁਹਾਡੀ ਮਰਜ਼ੀ ਹੈ ਜੇ ਕੋਈ ਛੋਟ ਛਾੜ ਕਰ।
ਭਾਜੀ, ਦੋ ਹਜ਼ਾਰ ਮਾਨਤਾਨ ਹੋ ਜਾਊਗਾ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਚਲੋ,
ਬਾਕੀ ਵੈੜ ਵੇਖ ਲਓ ਕਿੰਨੀ ਚੰਗੀ ਆ, ਥਣ ਕੋਲ ਫੜ ਇੱਕ
ਬਾਕੀ ਇਹ ਆ ਵੀ ਚਲੋ ਜਿੱਦਣ ਇਹ ਤਿਆਰ ਹੋਈ ਤੇ ਚੰਗੀ ਤਿਆਰ ਹੋਣੀ ਆ, ਸੋਹਣੇ ਰੰਗ ਰੂਪ ਤੇ ਸੋਹਣੇ ਕੱਦ ਕਾਠ ਦੀ ਆ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਨ ਤਾਨ ਮੌਕੇ ਤੇ ਹੋਰ ਹੋ ਜਾਊਗਾ।
ਕਰ ਦਾਂਗੇ ਭਾਜੀ, ਥੋੜਾ ਬਹੁਤਾ ਕੋਈ ਵੀਰ ਲਾਊ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗੱਭਣ ਆ ਮੱਝ, ਚੰਗੀ ਰਾਜੀ ਆ।
ਰਾਜੀ ਵੇਖ ਲਓ ਭਾਜੀ ਕਿੰਨੀ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਸੱਜਰ ਗਿਆਰਾਂ ਬਾਰਾਂ ਕਿਲੋ ਚੋਂਦੀ ਰਹੀ ਹੈ ਪਿਛਲੇ ਸੂਏ ਐਤਕੀ ਵੀ, ਚਲੋ ਜ਼ਿਆਦਾ ਨਹੀਂ ਤੇ ਇੰਨਾ ਕਰਮਾਨ ਨਾ ਚਵਾਈ ਜਾਓ, ਥੋੜੀ ਜਿਹੀ ਕੱਚੀ ਹੈ ਭਾਜੀ, ਹਫਤਾ ਦਸ ਦਿਨ ਲੈਂਦੀ ਜੇ ਜੀ।
ਤੋਰੋ ਫਿਰ ਇੱਕ ਵਾਰੀ ਨੂੰ, ਦਿਨ ਥੋੜੇ ਕਿੰਨੇ ਲੈ ਜਾਣੇ ਆ। ਬਾਕੀ ਰਾਜੀ ਰੂਜੀ ਪੂਰੀ ਆ ਜਿਹੜੀ। ਬਾਕੀ ਕੱਦ ਦਾ ਹਿਸਾਬ ਦਾ ਹੀ ਉਸ ਤਰ੍ਹਾਂ ਚੜਾਈ 'ਚ ਪੂਰੀ ਆ, ਰਾਜੀ ਆ ਪੂਰੀ ਮੱਝ ਜਿਹੜੀ।
ਪੂਰੀ ਸਾਂਭੀ ਭਾਜੀ ਮੱਝ ਦਾ ਪੂਰਾ ਕੱਦ ਵੇਖ ਲਓ ਵੇਖ ਲਓ।
ਹਾਂ, ਦੇਖ ਸਕਦੇ ਹਵਾਨਾ ਇਹਦਾ। ਬਾਕੀ ਸੂਣ ਤੱਕ ਚੰਗੀ ਤਿਆਰ ਹੋ ਜਾਊਗੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਥੱਲੇ ਹੋਰ ਬਣਾ ਲਓ ਭਾਜੀ ਵਰਨਾ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਆ।
ਹਾਂਜੀ,
ਤੇ ਛੋਟ ਛਾਟ ਵਿੱਚੋਂ?
ਬਾਹਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ ਜਿਹੜਾ ਵੀ ਫੋਨ ਲਾਊਗਾ।
ਬਾਕੀ ਚਲੋ ਮੌਕੇ ਤੇ ਮਾਨਤਾ ਨਾ ਕਰ ਦੋਗੇ, ਹੋਰ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜਾ ਵਾ,
ਆਹ ਝੋਟੀ ਭਾਜੀ ਪਹਿਲੇ ਸੂਏ ਸੂਈ ਜੇ, ਸੂਈ ਨੂੰ ਆਏ ਤਿੰਨ ਚਾਰ ਮਹੀਨੇ ਹੋ ਗਏ ਜੀ, ਤੇ ਦੁੱਧ ਭਾਜੀ ਸੱਤ ਕਿਲੋ ਹੋਊਗਾ ਪੱਕਾ ਲੀਟਰ ਵਾਲਾ।
ਠੀਕ ਆ। ਅੱਛਾ,
ਆਹ ਕੱਟੀ ਆ ਮਗਰ।
ਹਾਂ, ਮਗਰ ਕੱਟੀ ਜੀ, ਆਪਣੀ ਕੋਈ ਸਮਝ ਨਾ ਲਾ ਲੇ। ਬਾਕੀ ਪਲੀ ਪਲੋਸੀ ਕੱਟੀ ਆ ਮਗਰ, ਤੇ ਆਪ ਵੀ ਝੋਟੀ ਵੀ ਨਵੀਂ ਆ, ਗਾਂ ਬਣੀ ਜੇ।
ਬਾਕੀ ਗਾਂ ਬਣੀ ਨੂੰ ਭਾਜੀ ਘਰ ਵਾਲੇ ਕਹਿੰਦੇ ਮਹੀਨੇ ਡੇਢ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਇਹ ਟੀਕਾ ਲੱਗੇ ਨੂੰ, ਨਿਕਲੇ ਕਿਸੇ ਦੇ ਨਾ ਨਿਕਲੇ ਉਹ ਗਾੜੀ ਕਿਸੇ ਦੇ ਕਰਮ ਜੇ।
ਤੋਰੋ। ਠੀਕ ਹੈ ਜੀ।
ਹਾਂਜੀ, ਬਾਕੀ ਸੋਹਣੀ ਝੋਟੀ,
ਬਾਕੀ ਕੱਦ ਕਾਠ ਪੱਖੋਂ ਪਿੱਠ ਪੁੜੇ ਤੋਂ ਇਹ ਵੀ ਚੰਗੀ ਆ।
ਵੱਡੀ ਝੋਟੀ
ਇਹ ਆ ਵੀ ਇਹ ਵੀ ਝੋਟੀ ਨਵੀਂ ਆ ਤੇ ਮਗਰ ਕੱਟੀ ਵੀ ਚੰਗੀ ਆ, ਪਲੀ ਪਲੋਸੀ ਕੱਟੀ ਆ।
ਹੋਰਾਂ ਦੀ ਚੀਜ਼ ਹੋ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਅੱਜ ਲੈ ਆਓ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ ਜਿਹੜਾ ਇਹਦਾ।
ਚਵਾਈ ਭਾਜੀ ਬੜੀ ਚੰਗੀ ਲੱਗੀ ਝੋਟੀ ਨੂੰ, ਐ ਪੋਲੀ ਚਵਾਈ ਭਾਜੀ, ਕੋਈ ਭੂਰ ਛੱਟਾ ਨਹੀਂ ਏ, ਕੋਈ ਘਾਟ ਵਾਧ ਨਹੀਂ, ਆਪਣੀ ਗਰੰਟੀ ਹੋਊਗੀ।
ਹਾਂ, ਦੇਖ ਸਕਦੇ ਅਗਲੇ ਥਣ ਵੀ ਦੂਰ ਦੂਰ ਆ ਜਿਹੜਾ ਥਣ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਸੱਠ ਹਜ਼ਾਰ ਜੀ।
ਤੇ ਕਿੰਨਾ ਵਿੱਚੋਂ ਕਰਨਾ ਮਾਨਤਨ?
ਕਰਾ ਲਓ ਜਿੰਨਾ ਤੁਸੀਂ ਕਰਾਉਣਾ, ਦੋ ਹਜ਼ਾਰ ਛੱਡ ਦਈਏ,
ਜਾਇਜ਼ ਕਰ ਦੋ ਫਿਰ, ਹੋਰ ਕਰ ਦਈਏ
ਛਡਾ ਦਿਓ ਤੁਸੀਂ ਜਿੰਨਾ ਕਰਾਉਣਾ ਕਰਾ ਦਿਓ ਭਾਜੀ।
ਯਾਰ ਦੋ ਹਜ਼ਾਰ ਹੋਰ ਛੱਡ ਦਈਏ ਫਿਰ।
ਛਪੰਜਾ ਹਜ਼ਾਰ ਦੀ ਭਾਜੀ ਝੋਟੀ ਦੇ ਦਾਂਗੇ।
ਅੱਛਾ, ਛਪੰਜਾ ਹਜ਼ਾਰ ਦੀ ਦੇ ਦੋਗੇ।
ਹਾਂ ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਵੀ ਮੱਝ ਗੱਭਣ ਜੇ,
ਹਾਂਜੀ ਇਹ ਵੀ ਭਾਜੀ ਗੱਭਣ ਜਾਂ ਮੱਝ
ਕੱਦ ਕਾਠ ਪੱਖੋਂ ਚੰਗੀ ਹੈ ਇਹ ਵੀ,
ਸੂਆ ਤੀਜਾ ਭਾਜੀ ਸੂਈ ਜੀ,
ਤੀਸਰਾ ਸੂਆ ਸੂਣੀ ਹੈ।
ਡਰਦੀ ਬੜਾ ਥੋੜਾ।
ਤੋਰੋ ਫਿਰ। ਨਾ ਦੇਖ ਸਕਦੇ ਹਵਾਨਾ ਇਹਦਾ।
ਭਾਜੀ ਨਾੜਾ ਵਿਖਾ ਰਹੀ ਹੈ ਚੱਡੇ ਦੇ ਕਰਾਂ ਨਾੜਾ ਵੇਖੋ ਭਾਜੀ, ਦੁੱਧ ਵਾਲੇ ਡੰਗਰ ਦੀ ਨਿਸ਼ਾਨੀ ਜਿਹੜੀ।
ਬਾਕੀ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਮੈਂ ਹੀ ਕੱਢੂਗੀ ਰਮਾਨ ਨਾਲ।
ਤੇ ਇਹਦਾ ਫਿਰ ਮੁੱਲ?
ਮੁੱਲ ਤੇਰਾ ਸੱਤਰ ਹਜ਼ਾਰ ਕਰਦੇ ਜੀ, ਸਤਾਹਠ ਹਜ਼ਾਰ ਦੀ ਦੇ ਦਈਏ, ਕਰ ਦੋ ਤੁਸੀਂ ਜਿੰਨਾ ਕਰਨਾ।
ਅੱਛਾ, ਕਰ ਦਈਏ ਵਿੱਚੋਂ ਕੋ ਮਾਨਤਾਨ, ਆਪ ਹੀ ਕਰ ਦੋ।
ਪੈਂਹਠ ਹਜ਼ਾਰ ਦੀ ਭਾਜੀ ਦੇ ਦਾਂਗੇ। ਹਾਂ ਹਾਂਜੀ
ਠੀਕ ਆ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਹਾਂਜੀ ਜਿਹੜਾ ਵੀ ਫੋਨ ਲਾਓ ਥੋੜਾ ਬਹੁਤਾ ਤੁਹਾਨੂੰ ਪਤਾ ਕਰਨਾ ਹੀ ਪੈਂਦਾ।
ਠੀਕ ਹੈ ਜੀ,
ਹਾਂਜੀ, ਬਾਕੀ ਇਹੋ ਬੇਨਤੀ ਆ, ਸਾਡੇ ਘਰੋਂ ਚੈੱਕ ਪਾਸ ਤਸੱਲੀ ਕਰਕੇ ਦੋ ਚਾਰ ਟਾਈਮ ਚੋ ਕੇ ਖੜੋ।
ਠੀਕ ਹੈ ਜੀ।
ਹਾਂਜੀ ਭਾਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।